ਜੀ ਐਸਐਸ ਦਾ ਜਿਹੜਾ ਜੇ ਇਨਕਾਉਂਟਰ ਹੋਇਆ ਹੈ ਕੀ ਮਾਮਲਾ ਹੈ ਤੇ ਕਿੰਨੇ ਵਜੇ ਦੀ ਘਟਨਾ ਹੈ ਤੇ ਕਿਹੜੇ ਮਾਮਲੇ ਚ ਜਿਹੜਾ ਕਿ ਦੋਸ਼ੀ ਸੀਗੇ ਇਹ ਸਾਡਾ ਤਕਰੀਬਨ ਡੇਢ ਘੰਟਾ ਪਹਿਲਾਂ ਡੇਢ ਘੰਟਾ ਪਹਿਲਾਂ ਹੁਣ ਤੋਂ ਸਾਡੀ ਪੁਲਿਸ ਟੀਮ ਨੇ ਇੱਥੇ ਤਿੰਨ ਗੱਡੀਆਂ ਦੀ ਇਨਫੋਰਮੇਸ਼ਨ ਸੀਗੀ ਇਹ 15 ਜਨਵਰੀ ਨੂੰ ਸਾਡੇ ਸ਼ਾਹਕੋਟ ਪੁਲਿਸ ਸਟੇਸ਼ਨ ਚ ਇੱਕ ਪਰਚਾ ਦਰਜ ਹੋਇਆ ਸੀ ਅਟੈਂਪਟ ਟੂ ਮਰਡਰ ਦਾ ਇੱਕ ਐਨਆਰਆਈ ਦੇ ਉੱਪਰ ਕਾਰ ਦੇ ਉੱਪਰ ਇੱਕ ਕਾਤਲਾਨਾ ਹਮਲਾ ਕੀਤਾ ਗਿਆ ਸੀ ਇਹਨਾਂ ਦੋਸ਼ੀਆਂ ਵੱਲੋਂ ਉਹਦੇ ਗੱਡੀ 'ਚ ਦੋ ਗੋਲੀਆਂ ਜਿਹੜੀਆਂ ਪਿੱਛੋਂ ਲੱਗੀਆਂ ਉਹ ਭੱਜ ਗਿਆ ਮੌਕੇ ਤੋਂ ਇੱਥੇ ਪੈਟਰੋਲ ਪੰਪ ਦੇ ਉੱਪਰ ਇਨਸੀਡੈਂਟ ਹੋਇਆ ਸੀ ਉਹਦੇ ਵਿੱਚ ਇਹ ਚਾਰ ਬੰਦੇ ਵਾਂਟਡ ਸੀਗੇ ਇੱਕ ਕਾਂਤੀ ਕਾਂਤੀ ਬੰਦਾ ਜਿਹੜਾ ਸੀਗਾ ਕ੍ਰਿਮੀਨਲ ਉਹਤੇ 25 ਪਰਚੇ ਦਰਜ ਐ ਉਹ ਐਸ ਐਚ ਓ ਸ਼ਾਹਕੋਟ ਨੇ ਆਲਰੇਡੀ ਰੈਸਟ ਕਰ ਲਿਆ ਸੀ ਕੇਸ ਟ੍ਰੇਸ ਕਰ ਲਿਆ ਸੀ ਬਟ ਉਹਦੇ ਜਿਹੜੇ ਤਿੰਨ ਮੁਰਜ਼ਮ ਰਹਿੰਦੇ ਸੀ ਉਹਨਾਂ ਦੀ ਪਾਲ ਚ ਪੁਲਿਸ ਨੂੰ ਇਤਲਾਹ ਮਿਲੀ ਵੀ ਉਹ ਇੱਥੇ ਮੋਟਰ ਜਿਹੜੀ ਉਹ ਨਜ਼ਰ ਆ ਰਹੀ ਸਾਹਮਣੇ ਉਹ ਇੱਥੇ ਜਿਹੜੇ ਹੈਗੇ ਆ ਸਲਾਹ ਕਰ ਰਹੇ ਉਹਨੂੰ ਕੋ ਤਿੰਨ ਗੱਡੀਆਂ ਹੈਗੀਆਂ i20 ਕ੍ਰੇਟਾ ਐਂਡ ਇੱਕ ਹੋਰ ਔਰ ਜਦੋਂ ਪੁਲਿਸ ਇੱਥੇ ਮੌਕੇ ਤੇ ਰੇਡ ਕਰਨ ਪਹੁੰਚੀ ਤੇ ਇਹਨਾਂ ਨੇ ਉਹਨਾਂ ਤੇ ਫਾਇਰ ਕੀਤਾ ਪੁਲਿਸ ਪਾਰਟੀ ਦੇ ਉੱਪਰ ਪੁਲਿਸ ਨੇ ਜਵਾਬੀ ਫਾਇਰ ਕੀਤਾ ਉਹਦੇ ਵਿੱਚ ਇੱਕ ਬੰਦਾ ਇੰਜਰਡ ਹੋ ਗਿਆ ਇਹਨਾਂ ਦਾ ਜਿਹੜਾ ਹੁਣ ਹਸਪੀਟਲ ਲੈ ਕੇ ਗਏ ਹੈਗੇ ਔਰ ਦੋ ਬੰਦੇ ਇੱਕ ਕਾਰ ਤੀਜੀ ਜਿਹੜੀ ਗੱਡੀ ਸੀ ਉਹ ਚੋਂ ਫਰਾਰ ਹੋ ਗਏ ਸਾਨੂੰ ਮੌਕੇ ਤੋਂ ਦੋ ਗੱਡੀਆਂ ਇੱਕ i20 ਔਰ ਇੱਕ ਰੇਟਾ ਕਾਰ ਜਿਹੜੀ ਆ ਉਹ ਅਸੀਂ ਬਰਾਮਦ ਕਰ ਲਈਆਂ ਜਿਹੜਾ ਇੱਕ ਇਹਨਾਂ ਤੋਂ ਪਿਸਟਲ 32 ਬੋਰ ਦਾ ਮਿਲਿਆ ਹੈਗਾ ਉਹ ਬਰਾਮਦ ਕਰ ਲਿਆ ਹੈਗਾ ਔਰ ਜਿਹੜਾ ਇਹ ਬੰਦਾ ਅਰੈਸਟ ਹੋਇਆ ਹੈਗਾ ਇਹਦੀ ਇਲਾਜ ਤੋਂ ਬਾਅਦ ਇਹਦੀ ਪੁੱਛਗਿੱਛੇ ਬਾਕੀ ਵੀ ਜਿਹੜੇ ਬੰਦੇ ਹੈਗੇ ਆ ਉਹਨਾਂ ਬਾਰੇ ਪਤਾ ਕੀਤਾ ਜਾਊਗਾ ਔਰ ਮੈਂ ਤੁਹਾਡੇ ਰਹੀ ਇਹ ਮੈਸੇਜ ਦੇਣਾ ਚਾਹਣਾ ਹੈਗਾ ਵੀ ਇਹ ਕ੍ਰਿਮੀਨਲ ਐਲੀਮੈਂਟ ਨੇ ਨਸ਼ਾ ਵੇਚ-ਵੇਚ ਕੇ ਇਹਨਾਂ ਨੇ ਆ ਪੈਸਾ ਜਿਆ ਕਮਾਇਆ ਹੈਗਾ ਪੁਲਿਸ ਨੇ ਇਹਨਾਂ ਦੀ ਕਾਫੀ ਜਿਹੜੀ ਪ੍ਰਾਪਰਟੀ ਹੈਗੀ ਆ ਉਹ ਕਰੋੜਾਂ ਦੀ ਪ੍ਰਾਪਰਟੀ ਆਲਰੇਡੀ ਜਿਹੜੀ ਆ ਉਹ ਅਟੈਚ ਜਬਤ ਕੀਤੀ ਹੋਈ ਹੈਗੀ ਆ ਔਰ ਜਦੋਂ ਵੀ ਇਹ ਜੇਲ੍ਹ ਤੋਂ ਬਾਹਰ ਆਉਂਦੇ ਆ ਇਹ ਆ ਕੇ ਕੋਈ ਬਦਮਾਸ਼ੀ ਕਰਨ ਦੀ ਕੋਸ਼ਿਸ਼ ਕਰਦੇ ਆ ਬਦਮਾਸ਼ਾਂ ਨੂੰ ਪੁਲਿਸ ਇਸੇ ਤਰੀਕੇ ਦੇ ਨਾਲ ਡੀਲ ਕਰੇਗੀ ਔਰ ਮੇਰਾ ਮੈਸੇਜ ਹੈਗਾ ਬਦਮਾਸ਼ਾਂ ਨੂੰ ਵੀ ਜਾਣ ਤਾ ਉਹ ਏਰੀਆ ਛੱਡ ਦੇਣ ਜਾਂ ਜਾਂ ਬਦਮਾਸ਼ੀ ਛੱਡ ਦੇ। ਕਿੰਨੇ ਪਰਚੇ ਕਿੰਨੇ ਕੋ ਪਰਚੇ ਪੁਰਾਣੇ ਕ੍ਰਿਮਿਨਲ ਰਿਕਾਰਡ ਹੈ। ਤਕਰੀਬਨ ਇਹਨਾਂ ਤੇ ਕਿਸੇ ਤੇ 25 ਪਰਚੇ ਦਰਜ ਹੈ, ਕਿਸੇ ਤੇ 17 ਪਰਚੇ ਦਰਜ ਹੈ। ਸਾਰਿਆਂ ਤੇ ਜਿਹੜਾ ਇਹਦੇ ਗੋਲੀ ਲੱਗੀ ਇਹ ਤੇ ਸੱਤ ਪਰਚੇ ਦਰਜ ਹੈ। ਔਰ ਇਹ ਡਕੈਤੀ ਦੇ ਪਰਚੇ ਆ, ਟੈਂਪਟ ਟੂ ਮਰਡਰ ਦੇ ਆ, ਮੁਲਾਜ਼ਮਾਨਾ ਸਰਕਾਰੀ ਮੁਲਾਜ਼ਮਾਨਾ ਜਿਹੜਾ ਖਿੱਚ ਧੂ ਦੇ ਪਰਚੇ ਹੈਗੇ ਆ ਔਰ ਐਨਡੀਪੀਐਸ ਆਰਮਜ਼ ਐਕਟ ਦੇ ਪਰਚੇ। ਸੁਖਪ੍ਰੀਤ ਕਿੰਨੇ ਕੋ دیر ਪਹਿਲਾਂ ਜੇਲ੍ਹ ਤੋਂ ਵਾਪਸ ਆਇਆ ਸੀ। ਏ ਮੈਨੂੰ ਚੈੱਕ ਕਰਨਾ ਪਏਗਾ ਰਿਕਾਰਡ ਕਿੰਨੀ ਦੇਰ ਪਹਿਲਾਂ ਆਇਆ ਹੈ ਇਹ ਰਿਕਾਰਡ ਚੈੱਕ ਕਰਕੇ ਤੁਹਾਨੂੰ ਦੱਸ ਦਿੰਨੇ ਆ ਬਟ ਇਹ ਸਾਰੇ ਹੀ ਹੈਪਚੁਅਲ ਕ੍ਰਿਮੀਨਲ ਨੇ ਇਨਾਂ ਨੇ ਕਿਸੇ ਦੇ ਉੱਤੇ ਗੋਲੀ ਚਲਾਣੀ ਚਾਹੀ ਪਰ ਪੁਲਿਸ ਦੀ ਟੀਮਾਂ ਨੇ ਮੁੱਖ ਮਲਜ਼ਮਾਂ ਨੂੰ ਗ੍ਰਿਫਤਾਰ ਕਰਿਆ ਯਾਨੀ ਕਿ ਇਸ ਕੇਸ ਵਿੱਚ ਚਾਰ ਲੋਕ ਸੀਗੇ ਜਿਨ੍ਹਾਂ ਵਿੱਚ ਦੋ ਨੂੰ ਗ੍ਰਿਫਤਾਰ ਕਰ ਲਿੱਤਾ ਵੈ ਨਿਲਮ ਤੇ ਦੋ ਲੋਕ ਜਿਹੜੇ ਰਹਿ ਚੁੱਕੇ ਹੋਏ ਐ ਤੇ ਹੁਣ ਤੁਸੀਂ ਦੇਖ ਸਕਦੇ ਆ ਜਾਓ ਆ ਜਾਓ ਸਹਜ ਇਹ ਪકડੂ ਮੈਨੂੰ ਦੇ ਦੇਓ ਅਗਲੀ ਤੁਰੰਤ ਇਹ ਕਿਤੇ ਕੌਣ ਕਿਤੇ ਹੋਇਆ ਕਿ ਤੁਸੀਂ ਸਾਹਮਣੇ ਗਲਤ ਕਰਾਂਗੇ ਕਿ ਕਿ ਆਪਕਿ ਇਹ ਪકડ ਮੈਨੂੰ ਫੋਨ ਦੇ ਮੈਂ ਲਾਈਵ ਵੀ ਕਰਨਾ ਅੱਜ ਕੀ ਪੋਚਾਰੀ ਹੈ ਨਾ ਉਹ ਪ੍ਰਸਤਿਤ ਹੋ ਕੁਝ ਹੋਵੇ ਸਾਰੇ ਜਿਹੜੇ ਪ੍ਰੂਫ ਹੈ ਉਹ ਕਲੈਕਟ ਕੀਤੇ ਜਾ ਰਹੇ ਸੋ ਜਿਹੜੇ ਸੈਂਪਲ ਹੈ ਉਹ ਕਲੈਕਟ ਕੀਤੇ ਜਾ ਰਹੇ ਕਿਉਂਕਿ ਫ੍ਰੈਂਟਿਕ ਟੀਮ ਦਾ ਕੰਮ ਵੀ ਇੱਕ ਬਹੁਤ ਵੱਡਾ ਕੰਮ ਹੁੰਦਾ ਹੈ ਕਿ ਫ੍ਰੈਂਟਿਕ ਟੀਮ ਜਿਹੜਾ ਕਿ ਆਪਣਾ ਕੰਮ ਇੱਥੇ ਆ ਕੇ ਹੁਣ ਕਰਦੀ ਪਈ ਪੁਲਿਸ ਨੇ ਵੀ ਗਲਤ ਪਾ ਲਿਖਿਆ ਕਿ ਕਿੰਨਾਂ ਵੱਲੋਂ ਬਲਾਸਪਾਸ ਕਰਕੇ ਹੁਣ ਹਥਿਆਰ ਜਿਹੜੇ ਪਿਸਟਲ ਆ ਉਹ ਚੱਕੀ ਜਾਉਗੇ ਜਿਹੜੇ ਖੋਲ ਆ ਉਹ ਚੱਕੇ ਜਾਉਗੇ ਉਸ ਤਲਾਵਰ ਸਿੱਖ ਕੇ ਜਿਹੜੇ ਖੋਲ ਕੈਪੀਟਲ ਵਗੈਰਾ ਉਹ ਜਿੱਲੇ ਛੋੜ ਜਿਹੜੇ ਫ੍ਰੈਂਟਿਕ ਟੀਮ ਦੇ ਵਿੱਚ ਜਿਹੜੇ ਹੈਗੇ ਨੇ ਹਥਿਆਰ ਜਿਹੜੇ ਹੈਗੇ ਤਾਂ ਪੂਰੀ ਤਰ੍ਹਾਂ ਨਾਲ ਇਸ ਸੈਂਪਲ ਸਬਰਾਧਾਂ ਦਿੱਤੀ ਜਾਊਗੀ ਸਾਡੀ ਤੇ ਇੱਕ ਉਸ ਮਲਜਮ ਨੂੰ ਪਕੜਿਆ ਗਿਆ ਜਿਨੇ ਇਤਹਾਸਕ ਅਤੇ ਇਲਾਕੇ ਵਿੱਚ دہشت ਬਣਾਈ ਹੋਈ ਸੀ ਇੱਕ دہشت ਦਾ ਮਾਹੌਲ ਸੀਗਾ ਐਨਟੀਐਸ ਐਕਟ ਦੇ ਪਰਚੇ ਅਧਰ ਅਧਿ ਕਰੋੜਾਂ ਦੀ ਪ੍ਰਾਪਰਟੀ ਜੱप्त ਸੀ ਪਰ ਉਸ ਤੋਂ ਬਾਅਦ ਵੀ ਹੌਸਲਾ ਇਸ ਤਰ੍ਹਾਂ ਤੇ ਰੱਖਿਆ ਹੋਇਆ ਸੀਗਾ ਫੇਰ ਵੀ ਕਨੈਕਸ਼ਨ ਕਰਦਾ ਚੱਲ ਜਾਊਗੀ ਫੋਰੈਂਸਿਕ ਟੀਮਾਂ ਜਿਹੜੀ ਇਹ ਜਾਂਚ ਕਰਦੀ ਪਈ ਹੈ ਤੇ ਦੂਜੇ ਪਾਸੇ ਜਿਹੜੀ ਐਸਐਸਪੀ ਐਚਐਸਪੀਡੀ ਅਗੇ ਸਾਰੇ ਅਧਿਕਾਰੀ ਇੱਥੇ ਹੁਣ ਪਹੁੰਚੇ ਹੋਏ ਆ ਤੇ ਉਹਨਾਂ ਵੱਲੋਂ ਜਾਂਚ ਕੈਮਰਾਮੈਨ ਕਹੂੰਗਾ ਕਿ ਪਰ ਗੂਮ ਕਰਦੇ ਸੋਨੂੰ ਬੋਲੇ ਦੇ ਨਜ਼ਰਾਂ ਸਾਈਟ ਕਰੋ ਤੇ ਕੀ ਕਰ ਰਿਹਾ ਹੈ ਤੂੰ ਇਹ ਮੈਂ ਕਿਹਾ ਸੀ ਕਿ ਜਦੋਂ ਅੰਦਰ ਦਾ ਦੱਸ ਤੋ ਬਾਹਰ ਨੂੰ ਤਾਂ ਆਗ ਦੇ ਦਾ ਦੱਸ ਕੇ ਜਾਂਦਾ ਉਹ ਮਾਰਿਆ ਆ ਆਰੇ ਪੈਸੇ ਟੀਮ ਆ ਰਹੀ ਹੈ ਆਗੇ ਤੋਂ ਫਿਰ ਗੱਡੀ ਜਿਹੜੀ ਦੋ ਆ ਲੈ ਗਈ ਉਹ ਤਾਂ ਉੱਥੋਂ ਸਾਈਡ ਲੈ ਕੇ ਤੈਨੂੰ ਫਾਇਰ ਕਰ ਦੱਸ ਇਹ ਦੋ ਜਿਹੜੇ ਅਸਰ ਸਰ ਇਹ ਅੱਗੇ ਨਿਕਲ ਗਏ ਚਾਲਾ ਜਿਹੜਾ ਬਾਕੀ ਛੋੜ ਰਿਹਾ ਉੱਥੋਂ ਅੱਗੇ ਆਪਣਾ ਕਰ ਲੈ ਭਾਈ ਇੱਕ ਮਿੰਟ ਹਾਂਜੀ ਇਸ ਦਾ ਪਿਉਰਾ ਕਰਦੇ ਹੋਏ ਨਜ਼ਰ ਆ ਰਿਹਾ ਹੈ ਤੇ ਨਾਲ ਐਫਪੀਡੀ ਸਾਡੀ ਮੌਜੂਦ ਹੈ ਜੀਪੀ ਸਾ ਮੌਜੂਦ ਸਾਰੇ ਵੱਡੇ ਅਧਿਕਾਰੀ ਸਮੇਂ ਜਿਹੜਾ ਕੀ ਚੱਕਰ ਦੇ ਅਧਿਕਾਰੀ ਦੇ ਵਿੱਚੋਂ ਤੋਂ ਮੋਡਮ ਟਿਕਾ ਟੀਵੀ 57D0108 ਇਹ ਗੱਡੀ ਨੰਬਰ ਹੈ ਤੇ ਇਹ ਪੂਰੀ ਕਾਰਵਾਈ ਕੀਤੀ ਹੈ ਤੇ ਬਹਾਦਰੀ ਨਾਲ ਪੂਰੀ ਕਾਰਵਾਈ ਕੀਤੀ ਹੈ ਤੇ ਟੀਮ ਹੁਣ ਕੋਟ ਦੇ ਬਿਲਕੁਲ ਨੇੜੇ ਪਹੁੰਚ ਚੁੱਕੀ ਹੋਈ ਹੈ ਸਾਰੇ ਵੱਡੇ ਅਧਿਕਾਰੀ ਜਿਹੜਾ ਕੀ ਆ ਮੌਕੇ ਤੇ ਪਹੁੰਚ ਰਹੇ ਆ ਤੇ ਹੁਣ ਮੌਕੇ ਦਾ ਹਾਲ ਦਿਖਾਵਾਂਗੇ ਕਿ ਕਿੱਥੇ ਆ